ਹੈਲੋ, ਹਾਂਜੀ ਫਰੈਂਡਸ, ਕਿੱਦਾਂ ਸਾਰੇ? ਠੀਕ ਆ ਤੁਸੀਂ? ਵਧੀਆ। ਅੱਜ ਅਸੀਂ ਬਾਹਰ ਆਏ ਆ ਤੇ ਭੱਠੇ ਤੇ ਆਏ ਆ। ਭੱਠਾ ਜਿਹੜਾ ਨਾ ਇੱਟਾਂ ਵਾਲਾ, ਉਹ ਉਧੇੜਿਆ ਤੇ ਉਹਦੇ ਵਿੱਚੋਂ ਜਿਹੜੀ ਪੁਰਾਣੀ ਇੱਟ ਆ ਨਾ, ਤੇ ਉਹ ਦੇ ਦਿੰਦੇ ਪਏ ਆ ਥੋੜ੍ਹੇ ਰੇਟ ਤੇ। ਸਾਨੂੰ ਵੀ ਜ਼ਰੂਰਤ ਸੀਗੀ, ਅਸੀਂ ਵੀ ਇੱਟ ਲੈਣ ਆਏ ਆ ਬਾਹਰ। ਹਸਬੈਂਡ ਦੇ ਨਾਲ ਮੈਂ ਵੀ ਆ ਗਈ, ਮੈਂ ਕਿਹਾ ਚੱਲ ਮੈਂ ਵੀ ਜਾਂਦੀ ਹਾਂ। ਤੇ ਆਹ ਦੇਖੋ ਭੱਠਾ, ਇਹ ਬਹੁਤ ਪੁਰਾਣਾ ਆ, ਜਿਹਨੂੰ ਵੀ ਇੱਟ ਦੀ ਜ਼ਰੂਰਤ ਆ ਉਹ ਲੈ ਸਕਦਾ। ਦੇਖੋ ਵੀ ਸੁਰੰਗ ਜਿਹੀ ਕਿੱਦਾਂ ਬਣੀ ਹੋਈ, ਖੁੱਡਾ ਜਿਹਾ ਛੋਟਾ ਜਿਹਾ, ਕਿੱਦਾਂ ਕਿੱਦਾਂ ਦਾ ਸਿਸਟਮ ਆ ਨਾ ਭੱਠੇ ਦਾ। ਅੱਛਾ, ਆਹ ਕੋਈ ਫੈਕਟਰੀ ਆ ਸ਼ਾਇਦ ਹੋਵੇ, ਝੋਨਾ ਝੂਨਾ ਇੱਥੇ ਕੁਛ ਨਿਕਲਦਾ। ਤੇ ਹੋਰ ਉਹ ਫਰੈਂਡਸ, ਪੀਰਾਂ ਦੀ ਦਰਗਾਹ ਆ, ਮੈਂ ਤੁਹਾਨੂੰ ਉੱਥੇ ਲੈ ਕੇ ਜਾਂਦੀ ਹਾਂ ਹੁਣ, ਠੀਕ ਆ। ਤੇ ਹੋਰ ਤੁਸੀਂ ਸਾਰੇ ਕਿਵੇਂ? ਠੀਕ ਆ? ਵਧੀਆ? ਚਲੋ ਵਧੀਆ, ਠੀਕ ਚਾਹੀਦਾ। ਤੇ ਮੈਂ ਜਾ ਰਹੀ ਹਾਂ ਉਹ ਪੀਰਾਂ ਦੀ ਦਰਗਾਹ ਤੇ। ਇੱਧਰ ਦੇਖੋ ਕਿੰਨਾ ਵਧੀਆ, ਦੇਖੋ ਸਾਰਾ ਫਰੈਂਡਸ ਘੁੰਮ ਕੇ। ਆਹ ਦੇਖੋ, ਤੇ ਮੈਂ ਉਹ ਪੀਰਾਂ ਦੀ ਦਰਗਾਹ ਤੇ ਜਾਂਦੀ ਪਈ ਹਾਂ, ਮੱਥਾ ਟੇਕ ਕੇ ਆਵਾਂ। ਤੇ ਮੈਂ ਹਰ ਇੱਕ ਪੀਰ, ਹਰ ਇੱਕ ਗੁਰੂ ਨੂੰ ਮੈਂ ਸਜਦਾ ਕਰਦੀ ਹਾਂ। ਮੇਰੇ ਵੱਲੋਂ ਸਭ ਇੱਕ ਪਰਮਾਤਮਾ ਆ, ਪਰਮਾਤਮਾ ਇੱਕ ਹੈ। ਸਾਨੂੰ ਕਿਸੇ ਦੇ ਬਾਰੇ, ਹਿਸਟਰੀ ਦੇ ਬਾਰੇ ਪਤਾ ਨਹੀਂ ਹੈਗਾ ਤੇ ਅਸੀਂ ਕਿਸੇ ਨੂੰ ਮਾੜਾ ਵੀ ਨਹੀਂ ਕਹਿ ਸਕਦੇ। ਮੈਂ ਸਭ ਗੁਰੂ ਪੀਰ ਨੂੰ ਮੰਨਦੀ ਹਾਂ, ਠੀਕ ਆ। ਮੈਂ ਸਭ ਤੋਂ ਛੋਟੀ ਹਾਂ, ਮੈਂ ਸਭ ਨੂੰ ਸਜਦਾ ਕਰਦੀ ਹਾਂ, ਸਭ ਦੇ ਅੱਗੇ ਹੱਥ ਜੋੜ ਕੇ ਲੰਘਦੀ ਹੁੰਦੀ ਹਾਂ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਪਹਿਲਾਂ ਇੱਥੇ ਚੱਪਲ ਉਤਾਰ ਦੇਵਾਂ। ਤੇ ਦੇਖੋ ਫਰੈਂਡਸ, ਕਿੰਨੇ ਸੋਹਣੀ, ਕਿੰਨੇ ਸੁੰਨੇ ਥਾਂ ਤੇ ਆ ਦਰਗਾਹ ਪੀਰਾਂ ਦੀ। ਪੀਰਾਂ ਦੀ ਮੰਦਰ ਆ, ਪੀਰਾਂ ਦੀ ਜਗ੍ਹਾ ਆ ਇਹ। ਇੱਥੇ ਦੇਖੋ ਕਿੰਨਾ ਸੁੰਨਾ ਏਰੀਆ ਆ, ਘਾਹ ਕਿੰਨਾ ਜੰਗਲ ਜਿਹਾ ਦੇਖੋ। ਤੇ ਆਹ ਕੁਛ ਫੈਕਟਰੀ ਆ ਸ਼ਾਇਦ ਆਹ ਵਾਲੀ, ਉਹ ਪਿੱਛੇ ਭੱਠਾ। ਤੇ ਚਲੋ ਹੁਣ ਆਪਾਂ ਚੱਲਦੇ ਆਂ ਪੀਰਾਂ ਦੀ ਦਰਗਾਹ ਤੇ, ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ। ਬਹੁਤ ਪੁਰਾਣਾ। ਤੇ ਦੇਖਾਂ, ਪਹਿਲੀ ਵਾਰ ਪੀਰਾਂ ਦੇ ਦਰ ਤੇ ਆਈ ਹਾਂ ਮੈਂ ਤੇ ਮੈਂ ਮੱਥਾ ਟੇਕੂੰਗੀ, ਇਹਨਾਂ ਨੂੰ ਸਜਦਾ ਕਰੂੰਗੀ। ਦੇਖੋ, ਕੁੰਡਾ ਲੱਗਾ ਤੇ ਪਹਿਲਾਂ ਸਾਰਾ ਕੁਛ ਦਿਖਾਉਂਦੀ ਹਾਂ ਮੈਂ ਤੁਹਾਨੂੰ ਪੀਰਾਂ ਦੀ ਜਗ੍ਹਾ। ਦੇਖੋ ਕਿੰਨੀ ਵਧੀਆ, ਕਿੰਨਾ ਸੁੰਨਸਾਨ ਜਗ੍ਹਾ ਦੇ ਵਿੱਚ ਬਣੀ ਹੋਈ ਆ ਤੇ ਕਿੰਨਾ ਸਕੂਨ ਮਿਲਦਾ ਇੱਥੇ। ਦੇਖੋ ਇੱਧਰ ਸਾਰੇ, ਦੇਖੋ ਪੀਰਾਂ ਦੀ ਜਗ੍ਹਾ ਆ, ਪੀਰ ਬਾਬਾ ਜੀ ਦੀ। ਤੇ ਹੁਣ ਆਪਾਂ ਕੁੰਡਾ ਖੋਲ੍ਹਦੇ ਹਾਂ। ਹੁਣ ਆਪਾਂ ਕੁੰਡਾ ਖੋਲ੍ਹਦੇ ਹਾਂ, ਪੀਰਾਂ ਦੇ ਦਰਸ਼ਨ ਕਰਦੇ ਹਾਂ। ਵਾਓ, ਬਹੁਤ ਸੋਹਣੇ। ਦੇਖੋ ਫਰੈਂਡਸ, ਇਹ ਆਪਾਂ ਦਰਵਾਜ਼ਾ ਇੱਧਰ ਨੂੰ ਕਰ ਦਿੰਦੇ ਹਾਂ। ਤੇ ਦੇਖੋ ਫਰੈਂਡਸ, ਪੀਰਾਂ ਦੀ ਜਗ੍ਹਾ, ਔਰ ਇਹ ਲਾਡੀ ਸ਼ਾਹ ਜੀ ਆ, ਲਾਡੀ ਮੁਰਾਦ ਸ਼ਾਹ ਜੀ ਦੀ ਫੋਟੋ ਲੱਗੀ ਆ। ਦੇਖੋ ਪੀਰਾਂ ਦੀ ਜਗ੍ਹਾ ਕਿੰਨੀ ਸੋਹਣੀ, ਦਰਸ਼ਨ ਕਰੋ ਪੀਰਾਂ ਦੀ ਜਗ੍ਹਾ ਦੇ। ਦੇਖੋ ਫਰੈਂਡਸ, ਬਹੁਤ ਵਧੀਆ। ਦੇਖੋ ਫਰੈਂਡਸ, ਪੀਰਾਂ ਦੀ ਦਰਗਾਹ ਕਿੰਨੀ ਪਿਆਰੀ ਆ। ਦਿਲ ਕਰਦਾ ਇੱਥੇ ਬੈਠ ਜਾਵਾਂ ਪੀਰਾਂ ਦੀ ਜਗ੍ਹਾ ਤੇ ਹੀ, ਘਰ ਜਾਵਾਂ ਹੀ ਨਾ। ਆ ਦੇਖੋ, ਆ ਲਾਡੀ ਸ਼ਾਹ ਜੀ ਦੀ ਫੋਟੋ ਲੱਗੀ ਆ, ਆ ਪੀਰਾਂ ਜੀ ਦੀ ਫੋਟੋ ਲੱਗੀ ਆ। ਉਹ ਜੋ ਸ਼੍ਰੀ ਝੂਲੇ ਲਾਲ ਬੇੜਾ ਪਾਰ, ਖਵਾਜਾ ਪੀਰ ਜੀ ਦੀ ਫੋਟੋ ਲੱਗੀ ਆ। ਦੇਖੋ ਫਰੈਂਡਸ, ਦੇਖੋ ਇੱਧਰ ਕਿੰਨੀ ਪਿਆਰੀ ਜਗ੍ਹਾ, ਕਿੰਨਾ ਵਧੀਆ ਇੱਥੇ ਸਕੂਨ ਮਿਲਦਾ ਆ ਕੇ। ਦੇਖੋ ਫਰੈਂਡਸ, ਇੱਥੇ ਕੋਈ ਸਫਾਈ ਕਰਨ ਵਾਲਾ ਹੈ ਨਹੀਂ ਸ਼ਾਇਦ। ਉਹ ਦੇਖੋ ਪੱਖੇ ਤੇ ਉਹ ਲੱਗੇ ਹੋਏ ਆ, ਇਹ ਮਧੋੜੀਆਂ ਦੇ ਖੱਖਰ ਲੱਗੇ ਆ ਪੱਖੇ ਤੇ। ਕੋਈ ਸਫਾਈ ਵੀ ਨਹੀਂ ਸ਼ਾਇਦ ਇੱਥੇ ਕਰਦਾ ਹੈਗਾ। ਤੇ ਤੇ ਦੇਖੋ ਫਰੈਂਡਸ, ਹੋਰ ਕਿੱਦਾਂ ਤੁਸੀਂ ਸਾਰੇ ਠੀਕ ਆ? ਚਲੋ ਵਧੀਆ। ਮੈਂ ਮੱਥਾ ਨਹੀਂ ਸੀ ਚੰਗੀ ਤਰ੍ਹਾਂ ਟੇਕਿਆ, ਮੈਂ ਹੁਣ ਮੱਥਾ ਟੇਕ ਲੈਂਦੀ। ਫੋਨ ਮੈਂ ਰੱਖਤਾ ਬਾਬਾ ਜੀ ਦੇ ਚਰਨਾਂ 'ਚ। ਜੋ ਵੀ ਮੇਰੇ ਤੋਂ ਗਲਤੀ ਕੋਈ ਹੋਈ ਆ, ਮੈਨੂੰ ਮਾਫ ਕਰੀਂ ਮੇਰੇ ਪੀਰ ਬਾਬਾ ਜੀ। ਤੇ ਫਰੈਂਡਸ, ਆਹ ਮਧੋੜੀਆਂ ਦਾ ਖੱਖਰ ਆ, ਸ਼ਾਇਦ ਮਧੋੜੀਆਂ ਇਹਦੇ ਵਿੱਚ ਹੈਗੀਆਂ। ਤੇ ਇੱਧਰ ਉਹ ਉੱਪਰ ਮਧੋੜੀਆਂ ਲੱਗੀਆਂ ਵਿੱਚ ਉਹਦੇ। ਫਰੈਂਡਸ, ਬਹੁਤ ਸਾਰੀਆਂ ਮਧੋੜੀਆਂ ਵੀ ਆ। ਤੇ ਸਫਾਈ ਕਰਨ ਵਾਲਾ ਕੋਈ ਹੈ ਨਹੀਂ, ਸ਼ਾਇਦ ਕਰਦੇ ਹੋਣਗੇ, ਬਟ ਆਂਦੇ ਵੀ ਹੋਣਗੇ। ਤੇ ਅੰਦਰਲੀ ਸਾਈਡ ਮੈਂ ਨਹੀਂ ਲਾਹ ਸਕਦੀ, ਪੱਖਾ ਖੋਲ੍ਹ ਕੇ ਵਿੱਚੋਂ ਫਿਰ ਉਹ ਸਫਾਈ ਹੋਣ ਵਾਲੀ ਹੈ। ਦੇਖੋ ਮਧੋੜੀਆਂ ਨੇ ਕਿੱਦਾਂ ਜਾ ਕੇ ਖੱਖਰ ਪਾਇਆ। ਸਾਰਿਆਂ ਨੂੰ ਹੱਕ ਆ ਆਪਣਾ ਆਪਣਾ ਘਰ ਬਣਾਉਣ ਦਾ, ਕਿਸੇ ਦਾ ਹੱਕ ਘਰ ਤੋੜਨ ਦਾ ਮੈਨੂੰ ਹੱਕ ਹੈ ਨਹੀਂ ਉਹ, ਕਿਉਂਕਿ ਪੀਰਾਂ ਦੀ ਦਰਗਾਹ ਤੇ ਆ, ਇਹਨਾਂ ਨੇ ਪੱਖੇ ਦੇ ਵਿੱਚ ਆਪਣਾ ਘਰ ਬਣਾਇਆ। ਜਦ ਪੀਰਾਂ ਨੂੰ ਕਬੂਲ ਆ ਤੇ ਮੈਂ ਕਿਸੇ ਦਾ ਘਰ ਨਹੀਂ ਤੋੜ ਸਕਦੀ। ਮੈਂ ਬਾਹਰਲੇ ਘਰ ਉਹਨਾਂ ਦੇ ਜਿਹਨਾਂ ਦੇ ਵਿੱਚ ਨਹੀਂ ਰਹਿੰਦੀਆਂ ਸੀ ਉਹ, ਮੈਂ ਉਹ ਤੋੜ ਕੇ ਬਾਹਰ ਸੁੱਟ ਦਿੱਤੇ ਆ। ਅੰਦਰਲੀ ਸਾਈਡ ਉਹ ਮਧੋੜੀਆਂ ਵਿੱਚ ਰਹਿੰਦੀਆਂ, ਵਿੱਚ ਵੜੀਆਂ ਹੋਈਆਂ, ਤੇ ਅੰਦਰਲੀ ਸਾਈਡ ਮੈਂ ਤੋੜ ਵੀ ਨਹੀਂ ਸਕਦੀ ਤੇ ਮੇਰਾ ਹੱਥ ਵੀ ਨਹੀਂ ਜਾ ਸਕਦਾ। ਦੇਖੋ ਫਰੈਂਡਸ, ਤੇ ਝਾੜੂ ਹੁੰਦਾ ਤਾਂ ਮੈਂ ਇੱਥੇ ਸਫਾਈ ਕਰ ਦਿੰਦੀ, ਝਾੜੂ ਹੈ ਨਹੀਂ। ਨਹੀਂ ਹੈਗਾ। ਚਲੋ ਠੀਕ ਆ, ਨਹੀਂ ਹੈਗਾ। ਤੇ ਦੇਖੋ ਕਿੰਨਾ ਵਧੀਆ ਫਰੈਂਡਸ, ਬਹੁਤ ਸੋਹਣਾ ਮਿਲਦਾ। ਚਿਰਾਗ ਵੀ ਨਹੀਂ ਬਲੇ ਹੋਏ, ਤੇਲ ਹੈ ਨਹੀਂ ਉਹ ਚਿਰਾਗਾਂ ਦੇ ਵਿੱਚ। ਤੇ ਆਪਾਂ ਅੱਜ ਕੀ ਦਿਨ ਆ, ਥੋੜ੍ਹਾ ਜਿਹਾ ਤੇਲ ਪਾ ਕੇ, ਥੋੜ੍ਹਾ ਜਿਹਾ ਤੇਲ ਪਾ ਲਵਾਂ ਤੇ ਚਿਰਾਗ ਬਾਲ ਦਿੰਦੀ ਹਾਂ ਮੈਂ। ਮੈਨੂੰ ਨਹੀਂ ਸੀ ਪਤਾ ਵੀ ਇੱਥੇ ਮੇਰੇ ਪੀਰਾਂ ਦੀ ਦਰਗਾਹ ਵੀ ਆ। ਠੀਕ ਆ। ਤੇ ਨਹੀਂ ਫਰੈਂਡਸ, ਪੀਰ ਮੇਰਾ ਬੇੜਾ ਬੰਨੇ ਪਾਰ ਲਾਉਂਗੇ, ਮੈਨੂੰ ਡੁੱਬੀ ਹੋਈ ਨੂੰ ਪਾਰ ਕਰੂੰਗੇ। ਹਾਏ, ਨਹੀਂ, ਸਫਾਈ ਕਰਨ ਵਾਲੀ ਆ ਸਾਰੀ, ਤੇਲ ਵੀ ਨਹੀਂ ਹੈਗਾ, ਥੋੜ੍ਹੇ ਤੇਲ ਦੇ ਨਾਲ ਨਹੀਂ ਬਲ ਸਕਦਾ ਇਹ। ਤੇ ਜੇ ਪੀਰਾਂ ਨੇ ਫਿਰ ਚਾਹਿਆ ਮੈਨੂੰ ਆਪਣੇ ਦਰ ਤੇ ਬੁਲਾਉਣ ਦੇ ਲਈ, ਮੈਂ ਅਗਲੀ ਵਾਰ ਚਿਰਾਗ ਕਰਕੇ ਜਾਊਂਗੀ ਇੱਥੇ ਤੇ ਸਫਾਈ ਵੀ ਕਰਕੇ ਜਾਊਂਗੀ ਫਰੈਂਡਸ। ਤੇ ਦੇਖੋ, ਤੇ ਹੁਣ ਮੈਂ ਵਾਪਸ ਜਾ ਰਹੀ ਹਾਂ। ਦੇਖੋ ਸਾਰਾ ਸਿਸਟਮ। ਤੇ ਚਲੋ ਠੀਕ ਹੈ ਫਰੈਂਡਸ। ਤੇ ਆਪਾਂ ਕੁੰਡਾ ਲਾ ਦਈਏ। ਮੈਂ ਖੋਲ੍ਹ ਦਿੱਤਾ ਸੀ ਮੱਥਾ ਟੇਕਣ ਦੇ ਲਈ, ਸੋਹਣੀ ਸੋਹਣੀ ਪੀਰਾਂ ਦੀ ਦਰਗਾਹ ਦੇਖਣ ਲਈ। ਤੇ ਜੈ ਮੇਰੇ ਪੀਰ ਬਾਬਾ ਜੀ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਮੈਨੂੰ ਮਾਫ ਕਰਨਾ। ਚਲੋ ਠੀਕ ਹੈ ਫਰੈਂਡਸ, ਤੇ ਹੁਣ ਮੈਂ ਜਾ ਰਹੀ ਹਾਂ। ਆਹ ਦੇਖੋ ਇੱਧਰ, ਆਹ ਗੇਟ ਮੂਹਰੇ ਲੱਗਾ ਸੀ ਇੱਦਾਂ, ਮੈਂ ਇਹਨੂੰ ਮੂਹਰੇ ਲਾ ਦਿੰਦੀ ਹਾਂ। ਇਹ ਵੀ ਚੰਗੀ ਤਰ੍ਹਾਂ ਫਿੱਟ ਕਰਨ ਵਾਲਾ, ਲਾਉਣ ਵਾਲਾ। ਤੇ ਆ ਮੇਰੇ ਫੋਨ ਦਾ ਕਵਰ। ਚਲੋ ਠੀਕ ਆ। ਤੇ ਤੁਹਾਨੂੰ ਕਿਹੋ ਜਿਹਾ ਲੱਗਾ ਪੀਰਾਂ ਦੀ ਦਰਗਾਹ ਦੇ ਦਰਸ਼ਨ ਕਰਕੇ, ਤੁਸੀਂ ਮੈਨੂੰ ਦੱਸਣਾ। ਪੀਰਾਂ ਦੀ ਜਗ੍ਹਾ ਦੇਖੋ ਕਿੰਨੀ ਸੋਹਣੀ ਸੀ, ਕਿੰਨਾ ਵਧੀਆ ਸਕੂਨ ਮਿਲਦਾ ਸੀ। ਹੁਣ ਆਪਾਂ ਚੱਪਲਾਂ ਪਾਉਣ ਲੱਗੇ ਹਾਂ, ਠੀਕ ਆ। ਤੇ ਉਹ ਦੇਖੋ, ਤੁਸੀਂ ਦੱਸੋ ਸਾਰੇ ਕਿੱਦਾਂ, ਠੀਕ ਆ? ਵਧੀਆ, ਚਲੋ ਵਧੀਆ, ਵਧੀਆ ਚਾਹੀਦਾ। ਤੇ ਹੋਰ ਸੁਣਾਓ ਫਰੈਂਡਸ? ਚਲੋ ਠੀਕ ਹੈ ਫਰੈਂਡਸ, ਹੁਣ ਅਸੀਂ ਜਾ ਰਹੇ ਹਾਂ ਘਰ। ਇੱਟ ਗੱਡੀ ਦੇ ਵਿੱਚ ਪਾ ਰਹੇ ਸੀ, ਹੁਣ ਉਹਨਾਂ ਨੇ ਇੱਟ ਕਰ ਲਈ ਆ, ਪਾ ਲਈ ਆ, ਤੇ ਹੁਣ ਮੈਂ ਵਾਪਸ ਜਾਊਂਗੀ। ਤੇ ਉਹ ਦੇਖੋ ਹੁਸ਼ਿਆਰਪੁਰ ਡਿਪਾਰਟਮੈਂਟ, ਪਤਾ ਨਹੀਂ ਕੀ ਕੀ ਬਣਿਆ ਹੋਇਆ ਸੀ ਇੱਥੇ। ਦੇਖੋ, ਬਹੁਤ ਪੁਰਾਣਾ ਕੁਛ ਬਣਿਆ ਹੋਣਾ ਇੱਥੇ, ਜੋ ਮੈਨੂੰ ਨਹੀਂ ਪਤਾ। ਤੇ ਆ ਦੇਖੋ ਫਰੈਂਡਸ, ਕਿੰਨਾ ਵਧੀਆ ਇੱਥੇ, ਹਾਂ, ਸੁੰਨਾ ਸੁੰਨਾ ਜਿਹਾ ਤੇ ਪੱਕੀ ਪੌੜੀ ਹੈ। ਚਲੋ ਫਰੈਂਡਸ, ਪੱਕੀ ਪੌੜੀ ਤੇ ਚੜ੍ਹ ਕੇ ਦੇਖਦੇ ਹਾਂ। ਗਿਰ ਤਾਂ ਨਾ ਜਾਊਂਗੀ ਮੈਂ? ਠੀਕ, ਨਹੀਂ ਗਿਰਦੀ ਮੈਂ। ਮੈਂ ਪੀਰਾਂ ਦੇ ਮੱਥਾ ਟੇਕ ਕੇ ਆਈ ਹਾਂ, ਮੈਂ ਨਹੀਂ ਗਿਰੂੰਗੀ। ਠੀਕ ਆ। ਆ ਦੇਖੋ ਫਰੈਂਡਸ, ਇੱਥੇ ਦੀ ਲੋਕੇਸ਼ਨ ਚੈੱਕ ਕਰੋ। ਦੇਖੋ ਕਿੰਨਾ ਵਧੀਆ, ਬਹੁਤ ਸੋਹਣਾ। ਫਰੈਂਡਸ ਦੇਖੋ, ਦਿਲ ਨੂੰ ਸਕੂਨ ਮਿਲਦਾ ਪਿਆ। ਤੇ ਆ ਦੇਖੋ, ਫਸਲ ਉੱਗੀ ਪਈ ਹੈ ਪਿੱਛੇ ਬੈਕ ਸਾਈਡ। ਤੇ ਮੈਂ ਉੱਪਰ ਆ ਗਈ ਸੀ। ਤੇ ਆ ਦੇਖੋ ਕੀਟਾਣੂ, ਛੋਟੇ ਹੁੰਦੇ ਨਾ ਕੀਟਾਣੂ ਲਾ ਕੇ ਅਸੀਂ ਖੇਡਦੇ ਹੁੰਦੇ ਸੀਗੇ। ਡਰਿਲ ਜਿਹੀ, ਗਰਿੱਲ ਜਿਹੀ ਬਣਾ ਕੇ ਨਾ, ਉਹਨਾਂ 'ਚ ਪਾ ਕੇ ਇੱਕ ਦੂਜੇ ਦੇ ਮਾਰਦੇ ਹੁੰਦੇ ਸੀਗੇ। ਆ ਦੇਖੋ ਪੁਰਾਣੀਆਂ ਯਾਦਾਂ, ਹੁਣ ਕਿੱਥੋਂ ਕੋਈ ਇਹੋ ਜਿਹਾ ਸਮਾਂ ਹੈ ਨਹੀਂ। ਦੇਖੋ ਫਰੈਂਡਸ, ਉਹ ਭੱਠਾ ਆ ਉੱਧਰ ਆਂਦੇ, ਤੇ ਇੱਧਰ ਮੇਰੇ ਪੀਰਾਂ ਦੀ ਦਰਗਾਹ ਹੈ। ਉਹ ਦੇਖੋ, ਹੁਣ ਆਪਾਂ ਨੀਚੇ ਜਾ ਰਹੇ ਹਾਂ। ਠੀਕ ਹੈ ਫਰੈਂਡਸ, ਤੇ ਹੋਰ ਤੁਸੀਂ ਦੱਸੋ, ਵਧੀਆ ਸਾਰੇ ਠੀਕ ਆ? ਕਿਹੋ ਜਿਹਾ ਲੱਗਾ ਅੱਜ? ਤੇ ਫਰੈਂਡਸ, ਮੈਂ ਵੀ ਯੂਟਿਊਬਰ ਨਿਊ ਆ, ਇੰਸਟਾਗ੍ਰਾਮ ਤੇ ਵੀਡੀਓਸ ਮੇਰੀਆਂ ਸੀ ਤੇ ਮੈਨੂੰ ਵੀ ਬਹੁਤ ਸਾਰੇ ਫਰੈਂਡਸ ਕਹਿੰਦੇ ਯੂਟਿਊਬ ਤੇ ਵੀਡੀਓਸ ਪਾਇਆ ਕਰੋ, ਤੇ ਮੈਂ ਵੀ ਤੁਹਾਡੀ ਸਲਾਹ ਦੇ ਨਾਲ ਯੂਟਿਊਬ ਤੇ ਆਈ ਹਾਂ ਤੇ ਤੁਹਾਨੂੰ ਕੁਛ ਵਧੀਆ ਦਿਖਾਇਆ ਕਰੂੰਗੀ। ਤੇ ਬਹੁਤ ਸੋਹਣੇ ਯੂਟਿਊਬਰਸ ਜਿਹੜੇ ਹੋਰ ਵੀ ਆ, ਬਹੁਤ ਵਧੀਆ ਆਪਣਾ ਟੈਲੈਂਟ ਬਾਹਰ ਕੱਢਦੇ ਆ, ਕੁਛ ਸਿੱਖਣ ਨੂੰ ਮਿਲਦਾ ਸਾਨੂੰ। ਅਸੀਂ ਵੀ ਤੁਹਾਨੂੰ ਕੁਛ ਵਧੀਆ ਕਰਕੇ ਦਿਖਾਵਾਂਗੇ, ਜੋ ਅਸੀਂ ਕੁਛ ਵਧੀਆ ਤੁਹਾਨੂੰ ਸਿਖਾ ਸਕੀਏ। ਤੇ ਹੋਰ ਦੱਸੋ, ਤੁਸੀਂ ਸਾਰੇ ਠੀਕ ਆ? ਵਧੀਆ, ਚਲੋ ਵਧੀਆ, ਠੀਕ ਚਾਹੀਦਾ। ਉਹ ਦੇਖੋ, ਹੁਣ ਮੈਂ ਆ ਗਈ ਆਪਣੇ ਹਸਬੈਂਡ ਉਹਨਾਂ ਦੇ ਕੋਲ। ਤੇ ਹਾਂ, ਉਹ ਇੱਟ ਲੱਦਦੇ ਪਏ ਆ। ਤੇ ਹੋਰ ਸੁਣਾਓ ਫਰੈਂਡਸ, ਕਿੱਦਾਂ ਸਾਰੇ ਠੀਕ ਆ? ਆਹ ਦੇਖੋ, ਕਿਆ ਸਿਸਟਮ ਆ ਇਸਦਾ ਨਾ। ਅੱਛਾ, ਰੂਮ ਸੀ ਉੱਧਰ, ਇੱਧਰੋਂ ਜੀ ਵੈਸੇ ਹੀ ਆ। ਹੋਰ ਤੁਸੀਂ ਠੀਕ ਆ ਸਾਰੇ? ਕਿੱਦਾਂ, ਵਧੀਆ? ਆ ਜਾਓ ਮੇਰੇ ਨਾਲ ਸੈਰ ਕਰ ਲਓ, ਘੁੰਮ ਲਓ। ਹੋਰ ਦੇਖੋ, ਹੁਣ ਮੈਂ ਆਪਣੇ ਹਸਬੈਂਡ ਉਹਨਾਂ ਦੇ ਕੋਲ ਆ ਗਈ ਹਾਂ। ਉਹ ਇੱਟ ਕਰਦੇ ਪਏ ਆ ਗੱਡੀ 'ਚ। ਤੇ ਠੀਕ ਆ ਫਰੈਂਡ, ਸਤਿ ਸ਼੍ਰੀ ਅਕਾਲ, ਬਾਏ। ਠੀਕ ਆ, ਫਿਰ ਮਿਲਦੇ ਆ ਅਗਲੇ ਬਲੌਗ। ਠੀਕ ਆ।